ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਦੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ YouTube ਵਾਲੇ ਫਾਰਮਰ ਤੇ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਪੰਜਾਬ ਦੇ ਵਿੱਚ ਮੌਸਮ ਦੇ ਜਿਹੜੇ ਹਾਲਾਤ ਨੇ, ਉਹ 28 ਮਈ ਤੋਂ ਲੈ ਕੇ 1 ਜੂਨ ਤੱਕ ਕਿਵੇਂ ਦੇ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਨਵੀਂ ਮੌਸਮ ਦੀ ਅਪਡੇਟ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਫਿਲਹਾਲ ਗਰਮੀ ਦਾ ਮਾਹੌਲ ਹੈ, ਬੱਦਲਵਾਈ ਦਾ ਮਾਹੌਲ ਵੀ ਬਣਿਆ ਹੋਇਆ। ਪੰਜਾਬ ਦੇ ਬਹੁਤੇ ਇਲਾਕੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਵੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਵੈਸਟਰਨ ਡਿਸਟਰਬੈਂਸ ਦੇ ਨਾਲ ਨਾਲ ਪੂਰਬੀ ਹਵਾ ਦੀ ਵੀ ਐਂਟਰੀ ਹੋ ਗਈ ਹੈ ਪ੍ਰੋਪਰ ਤਰੀਕੇ ਨਾਲ, ਅਤੇ ਹੁਣ ਪ੍ਰੀ ਮੌਨਸੂਨ ਗਤੀਵਿਧੀ ਜਿਹੜੀਆਂ ਨੇ ਉਹਨਾਂ ਨੇ ਜ਼ੋਰ ਵੀ ਫੜ ਲਿਆ, ਕਿਉਂਕਿ ਮੌਨਸੂਨ ਬਹੁਤ ਵਧੀਆ ਸਪੀਡ ਨਾਲ ਅੱਗੇ ਵਧ ਰਿਹਾ। ਤੁਹਾਨੂੰ ਅਗਰ ਇਮੇਜ 'ਚ ਦਿਖਾ ਸਕਾਂ ਤਾਂ ਮੈਂ ਤੁਹਾਨੂੰ, ਦੇਖੋਗੇ ਤੁਸੀਂ ਚੱਕਰਵਾਤੀ ਮਾਹੌਲ ਪੰਜਾਬ ਦੇ, ਭਾਰਤ ਦੇ ਪੂਰਬੀ ਹਿੱਸੇ ਤੋਂ ਲੈ ਕੇ ਦੱਖਣੀ ਹਿੱਸੇ, ਯਾਨੀ ਕਿ ਮਹਾਰਾਸ਼ਟਰ ਤੇ ਨੇੜੇ ਤੇੜੇ ਮੌਨਸੂਨ ਪਹੁੰਚ ਗਿਆ ਅਤੇ ਆਉਂਦੇ ਦਿਨਾਂ ਵਿੱਚ ਗੁਜਰਾਤ ਵਿੱਚ ਐਂਟਰੀ ਕਰ ਜਾਵੇਗਾ, ਅਤੇ ਉੱਧਰ ਅਰੁਣਾਚਲ ਪ੍ਰਦੇਸ਼, ਅਸਾਮ, ਮੇਘਾਲਿਆ, ਇਹਨਾਂ ਸਾਰੇ ਤ੍ਰਿਪੁਰਾ, ਮਨੀਪੁਰ, ਇਹਨਾਂ ਸਾਰਿਆਂ ਇਲਾਕਿਆਂ ਵਿੱਚ ਇਹ ਮੌਨਸੂਨ ਪਹੁੰਚ ਗਿਆ, ਵਧੀਆ ਤਰੀਕੇ ਨਾਲ ਪਹੁੰਚਿਆ ਅਤੇ ਵਧੀਆ ਬਰਸਾਤ ਦੇ ਇਸ ਵਾਰ ਹਾਲਾਤ ਦਿਖਾਈ ਦੇ ਰਹੇ ਨੇ। ਹੁਣ ਜਿਹੜੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ, ਉਹ ਕਰਾਂਗੇ 28 ਤੋਂ ਲੈ ਕੇ 1 ਜੂਨ ਤੱਕ ਦੀ, ਕਿ ਕੀ ਹਾਲਾਤ ਨੇ ਆਉਂਦੇ ਦਿਨਾਂ ਵਿੱਚ, ਜਿਹਦੇ ਵਿੱਚ ਮੌਸਮ ਵਿਭਾਗ ਦਾ ਅਲਰਟ ਕੀ ਕਹਿ ਰਿਹਾ ਉਹ ਵੀ ਦੇਖ ਲਵਾਂਗੇ। ਅਤੇ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ 'ਤੇ ਨਵੇਂ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਨਹੀਂ ਤੁਸੀਂ ਵੀਡੀਓ ਦੇਖ ਕੇ ਅੱਗੇ ਲੰਘ ਜਾਓਗੇ, ਤੁਹਾਨੂੰ ਦੁਬਾਰਾ ਤੋਂ ਵੀਡੀਓ ਸਾਡਾ ਚੈਨਲ ਨਹੀਂ ਮਿਲੇਗਾ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਕਰਕੇ ਦੱਸਿਓ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਤੁਸੀਂ ਕਿਸਾਨ ਹੋ ਤਾਂ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਨੂੰ ਮੌਸਮ ਦੀ ਜਾਣਕਾਰੀ ਦੀ ਜ਼ਰੂਰਤ ਰਹਿੰਦੀ ਹੈ ਅਤੇ ਬਾਕੀ ਹੋਰ ਅਪਡੇਟਸ ਅਸੀਂ ਕਿਸਾਨੀ ਸੰਬੰਧੀ ਇਸ ਚੈਨਲ 'ਤੇ ਲਿਆਉਂਦੇ ਰਹਿੰਦੇ ਹਾਂ। ਹੁਣ ਗੱਲ ਕਰਦੇ ਹਾਂ ਮੌਸਮ ਵਿਭਾਗ ਦਾ ਅਪਡੇਟ ਦਾ, ਮੌਸਮ ਜੋ ਜਾਰੀ ਹੋਇਆ ਅਲਰਟ ਕੀ ਕਹਿ ਰਿਹਾ ਜੀ। ਜੋ ਤਾਜ਼ਾ ਅਲਰਟ ਪ੍ਰਾਪਤ ਹੋਏ ਨੇ, ਉਹਦੇ ਵਿੱਚ 28 ਤਰੀਕ ਤੋਂ ਲੈ ਕੇ 1 ਤਰੀਕ ਤੱਕ ਟੁੱਟਵੇਂ ਰੂਪ ਦੇ ਵਿੱਚ ਮੀਂਹ, ਬੱਦਲਵਾਈ ਦਾ ਦੌਰ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ, ਕਿਸੇ ਕਿਸੇ ਇਲਾਕੇ ਵਿੱਚ ਤੇਜ਼ ਹਨੇਰੀ ਅਤੇ ਤੇਜ਼ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਹੋਵੇਗਾ, ਕਦੋਂ ਕਦੋਂ ਹੋਵੇਗਾ, ਉਹ ਵੀ ਹੁਣ ਗੱਲ ਕਰਦੇ ਹਾਂ। ਨਾਲ ਦੀ ਨਾਲ ਅਸੀਂ ਅਲਰਟ ਦੇਖਦੇ ਹਾਂ। ਅਲਰਟ ਦੀ ਗੱਲ ਕੀਤੀ ਜਾਵੇ ਤਾਂ 28 ਤਰੀਕ ਤੋਂ ਲੈ ਕੇ 1 ਤੱਕ ਲਗਾਤਾਰ ਦੱਸਿਆ ਗਿਆ ਕਿ ਥੰਡਰਸਟੋਰਮ, ਲਾਈਟਨਿੰਗ, ਗਸਟੀ ਵਿੰਡ, 40-50 ਕਿਲੋਮੀਟਰ ਦੀ ਤੇਜ਼ ਹਵਾਵਾਂ, ਬੂੰਦਾਬਾਂਦੀ ਅਤੇ ਝੱਖੜ ਵਰਗੇ ਹਾਲਾਤ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਮਿਲਣਗੇ। ਜਿਹਦੇ ਵਿੱਚ ਗੱਲ ਕੀਤੀ ਜਾਵੇ ਤਾਂ 28 ਅਤੇ 29 ਤਰੀਕ ਨੂੰ ਤੇਜ਼ ਹਵਾ ਜ਼ਰੂਰ ਚੱਲੇਗੀ, ਬੂੰਦਾਬਾਂਦੀ ਵੀ ਹੋ ਸਕਦੀ ਹੈ ਕਿਸੇ ਕਿਸੇ ਇਲਾਕੇ ਵਿੱਚ, ਥੋੜ੍ਹੀ ਬਹੁਤੀ ਬੱਦਲਵਾਈ ਵੀ ਆਵੇਗੀ, ਪਰ ਜਿਹੜੇ ਚਾਂਸ ਨੇ ਉਹ 20 ਤੋਂ 25% ਦੇ ਵਿਚਕਾਰ ਹੀ ਨੇ, ਜੋ ਹਵਾ ਦੇ ਨਾਲ ਅੱਗੇ ਪਿੱਛੇ ਹੋ ਸਕਦੇ ਨੇ, ਕਿਉਂਕਿ ਜੋ ਹੁਣ ਹਵਾ ਚੱਲ ਰਹੀ ਹੈ ਉਹ ਦੱਖਣ ਪੂਰਬ ਹਿੱਸੇ ਨਾਲ ਚੱਲ ਰਹੀ ਹੈ, ਜਿਸ ਦੇ ਨਾਲ ਹਵਾਵਾਂ ਦਾ ਜ਼ੋਰ ਫਿਲਹਾਲ ਠੀਕ ਠਾਕ ਹੈ, ਕੋਈ ਵੱਡਾ ਹਲਚਲ ਨਹੀਂ ਹੈ, ਠੀਕ ਠਾਕ ਧੁੱਪ ਲੱਗੇਗੀ। ਐਵਰੇਜ ਤਾਪਮਾਨ 42 ਤੋਂ 44 ਡਿਗਰੀ ਤੱਕ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ 29 ਤਰੀਕ ਨੂੰ ਸਿਸਟਮ ਥੋੜ੍ਹਾ ਜਿਹਾ ਵਿਗੜਦਾ ਹੋਇਆ ਦਿਖਾਈ ਦੇਵੇਗਾ, ਤੇਜ਼ ਹਨੇਰੀ ਦੇ ਨਾਲ ਬੱਦਲਵਾਈ ਦਾ ਮਾਹੌਲ ਬਣੇਗਾ, ਜਿਸ ਦੇ ਨਾਲ 30 ਤਰੀਕ ਨੂੰ ਜ਼ਿਆਦਾ ਉਮੀਦ ਹੈ ਮੀਂਹ ਦੇ ਹੋਣ ਦੀ। 30 ਤਰੀਕ ਦਾ ਅਲਰਟ ਥੋੜ੍ਹਾ ਜਿਹਾ ਜ਼ਿਆਦਾ ਹੈਵੀ ਹੈ। ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਹੋਵੇਗਾ, ਤੇਜ਼ ਸਿਸਟਮ ਬਣਨਗੇ ਅਤੇ ਗਰਜ ਚਮਕ ਦੇ ਹਾਲਾਤ, ਗੜ੍ਹੇਮਾਰੀ ਵੀ ਹੋ ਸਕਦੀ ਹੈ। ਮੇਨ ਤੌਰ 'ਤੇ ਜਿਹੜੇ ਇਹ ਚਾਂਸ ਬਣਨਗੇ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ ਹੋਣਗੇ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਲੁਧਿਆਣੇ ਦਾ ਕੁਛ ਕੁ ਇਲਾਕਾ, ਇਹਨਾਂ ਵਿੱਚ ਜ਼ਿਆਦਾ ਚਾਂਸ ਬਣ ਸਕਦੇ ਨੇ ਮੀਂਹ ਦੇ, ਜਿਸ ਦੇ ਕਾਰਨ ਉਮੀਦ ਹੈ ਕਿ 30 ਤਰੀਕ ਨੂੰ ਜ਼ਿਆਦਾ ਹਲਚਲ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗੀ। ਅਤੇ ਜਿਵੇਂ ਸਿਸਟਮ ਅੱਗੇ ਵਧੇਗਾ ਤਾਂ ਮੁਕਤਸਰ, ਤਰਨਤਾਰਨ ਤੋਂ ਅੱਗੇ ਇਹ ਜਿੰਨੀ ਵੀ ਬੈਲਟ ਹੈ, ਫਰੀਦਕੋਟ, ਫਿਰੋਜ਼ਪੁਰ, ਮਾਨਸਾ, ਬਠਿੰਡਾ, ਸੰਗਰੂਰ, ਇਹਨਾਂ ਵਿੱਚ ਵੀ ਥੋੜ੍ਹਾ ਬਹੁਤਾ ਸਿਸਟਮ ਜਾਵੇਗਾ, ਪਰ ਉਮੀਦ ਜਿਹੜੀ ਹੈ ਕਿ ਕੋਈ ਵੱਡੀ ਕਾਰਵਾਈ ਨਹੀਂ ਹੋਵੇਗੀ। ਹਲਕੀ ਦਰਮਿਆਨੀ ਬੂੰਦਾਬਾਂਦੀ ਦੇ ਨਾਲ ਛੋਟੇ ਮੋਟੇ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇਣਗੇ। ਫਿਰ 31 ਅਤੇ 1 ਜੂਨ, 31 ਮਈ ਅਤੇ 1 ਜੂਨ ਨੂੰ ਵੀ ਥੋੜ੍ਹੀ ਬਹੁਤੀ ਬੱਦਲਵਾਈ ਦੀ ਉਮੀਦ ਹੈ, ਥੋੜ੍ਹੇ ਬਹੁਤੇ ਮੀਂਹ ਦੇ ਚਾਂਸ ਵੀ ਬਣ ਸਕਦੇ ਨੇ, ਜਿਸ ਦੇ ਨਾਲ ਉਮੀਦ ਇਹੀ ਹੈ ਕਿ ਹਲਕੇ ਤੋਂ ਦਰਮਿਆਨਾ ਮੌਸਮ ਜਿਹੜਾ ਉਹ ਬਦਲਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਮੌਨਸੂਨੀ ਗਤੀਵਿਧੀਆਂ ਨੇੜੇ ਆ ਰਹੀਆਂ ਨੇ, ਤਾਂ ਬੱਦਲਵਾਈ ਦਾ ਹਲਕਾ ਦਰਮਿਆਨੀ ਲੇਅਰ ਪੰਜਾਬ ਦੇ ਉੱਪਰ ਬਣੀ ਰਹੇਗੀ। ਧੁੱਪ ਥੋੜ੍ਹੀ ਜਿਹੀ ਘੱਟ ਪਵੇਗੀ, ਧੁੱਪ ਨਹੀਂ ਚੁਭੇਗੀ, ਪਰ ਤਾਪਮਾਨ ਜਿਹੜੇ ਨੇ ਉਹ ਮੁੜਕੇ ਵਾਲੀ ਗਰਮੀ, ਪਸੀਨੇ ਵਾਲੀ ਗਰਮੀ ਦੇ ਸਾਨੂੰ ਹੁਣ ਦੇਖਣ ਨੂੰ ਮਿਲਣਗੇ, ਜਿਸ ਦੇ ਨਾਲ ਹਾਲਾਤ ਜਿਹੜੇ ਬਣਨਗੇ ਉਹ ਜ਼ਿਆਦਾਤਰ ਗਰਮੀ ਵਾਲੇ ਹੀ ਰਹਿਣਗੇ, ਪਰ ਤਿੱਖੀ ਧੁੱਪ ਤੋਂ ਥੋੜ੍ਹਾ ਜਿਹਾ ਬਚਾਅ ਸਾਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲਦਾ ਰਹੇਗਾ। ਬਾਕੀ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਮੌਨਸੂਨ ਦੀ, ਤਾਂ ਮੌਨਸੂਨ ਬਹੁਤ ਵਧੀਆ ਸਪੀਡ ਨਾਲ ਚੱਲ ਰਿਹਾ। ਹੁਣ ਆਪਾਂ ਦੇਖ ਲੈਂਦੇ ਹਾਂ ਮੌਨਸੂਨ ਕਿੱਥੇ ਪਹੁੰਚ ਗਿਆ ਅਤੇ ਕਦੋਂ ਕਦੋਂ ਇਹ ਅੱਗੇ ਵਧੇਗਾ ਅਤੇ ਕੀ ਉਮੀਦ ਫਿਲਹਾਲ ਤਾਜ਼ਾ ਮੌਨਸੂਨ ਤੋਂ ਬਣ ਰਹੀ ਹੈ। ਤਾਜ਼ਾ ਮੌਨਸੂਨੀ ਗਤੀਵਿਧੀ ਤੁਸੀਂ ਦੇਖ ਰਹੇ ਹੋ ਕਿ ਥੱਲੇ ਜਿੰਨੀ ਵੀ ਬੈਲਟ ਹੈ ਇਹ ਨੀਲੇ ਰੰਗ ਦੀ, ਇਹਦੇ ਵਿੱਚ ਮੌਨਸੂਨ ਪਹੁੰਚ ਗਿਆ ਅਤੇ ਇਹ 26 ਤਰੀਕ ਦੀ ਤਾਜ਼ਾ ਅਪਡੇਟ ਹੈ, ਜਿਹਦੇ ਮੁਤਾਬਕ ਅਗਰ ਦੇਖਿਆ ਜਾਵੇ ਤਾਂ ਮੌਨਸੂਨ ਫਿਲਹਾਲ ਸਾਊਥ ਵਾਲੇ ਪਾਸੋਂ ਗੱਲ ਕੀਤੀ ਜਾਵੇ ਤਾਂ ਜੋ ਮੌਨਸੂਨ 10 ਜੂਨ ਦੇ ਨੇੜੇ ਤੇੜੇ ਮਹਾਰਾਸ਼ਟਰ ਨੂੰ ਟੱਚ ਕਰਦਾ, ਉਹ 26 ਮਈ ਨੂੰ ਟੱਚ ਕਰ ਚੁੱਕਿਆ ਜੀ। ਮਤਲਬ 9-10 ਦਿਨ ਐਡਵਾਂਸ ਮੌਨਸੂਨ ਉੱਥੇ ਪਹੁੰਚ ਗਿਆ। ਠੀਕ ਹੈ ਜੀ, ਲਗਭਗ 10 ਤੋਂ 15 ਦਿਨ ਹੀ ਐਡਵਾਂਸ ਮੰਨਿਆ ਜਾ ਰਿਹਾ, ਕਿਉਂਕਿ 10 ਜੂਨ ਦੀ ਇਸਦੀ ਐਂਟਰੀ ਹੁੰਦੀ ਸੀ ਇਸ ਤਰੀਕੇ ਦੇ ਵਿਚਕਾਰ, ਪਰ ਉੱਥੇ 25 ਮਈ ਨੂੰ, 26 ਮਈ ਨੂੰ ਐਂਟਰੀ ਹੋ ਗਈ ਹੈ ਜੀ। 15 ਦਿਨ ਐਡਵਾਂਸ ਚੱਲ ਰਿਹਾ, ਜਿਸ ਦੇ ਨਾਲ ਕਿ ਬਹੁਤ ਵਧੀਆ ਇੱਕ ਸੰਕੇਤ ਹੈ ਕਿ ਇਸ ਸਾਲ ਮੌਨਸੂਨ ਵਧੀਆ ਹੋਵੇਗਾ। ਵਧੀਆ ਉਮੀਦ ਹੈ ਕਿ ਹਾਲਾਤ ਵਧੀਆ ਤਰੀਕੇ ਨਾਲ ਮੀਂਹ ਦੇ ਇਸ ਵਾਰ ਦੇਖਣ ਨੂੰ ਮਿਲਣਗੇ। ਤੁਸੀਂ ਦੇਖੋਗੇ ਕਿ ਕਰਨਾਟਕਾ, ਕੇਰਲ, ਤਾਮਿਲਨਾਡੂ, ਆਂਧਰਾ, ਠੀਕ ਹੈ, ਕਰਨਾਟਕ ਅਤੇ ਮਹਾਰਾਸ਼ਟਰ ਵਿੱਚ ਇਸ ਦੀ ਵਧੀਆ ਪਕੜ ਬਣ ਗਈ ਹੈ। ਅਤੇ ਅਗਰ ਪੂਰਬੀ ਹਿੱਸਿਆਂ ਦੀ ਗੱਲ ਕੀਤੀ ਜਾਵੇ ਤਾਂ ਪੂਰਬੀ ਹਿੱਸੇ ਵਿੱਚ ਮੇਘਾਲਿਆ, ਅਸਾਮ, ਮਨੀਪੁਰ, ਤ੍ਰਿਪੁਰਾ, ਇਹ ਸਾਰੇ ਇਲਾਕਿਆਂ ਦੇ ਵਿਚਕਾਰ ਇਸ ਦੇ ਬਹੁਤ ਵਧੀਆ ਤਰੀਕੇ ਨਾਲ ਕਬਜ਼ਾ ਕਰ ਲਿਆ। ਇਹਨਾਂ ਇਲਾਕਿਆਂ ਵਿੱਚ ਵੀ ਇਹ ਜਿੱਥੇ 5 ਜੂਨ ਨੂੰ ਪਹੁੰਚਦਾ ਸੀ, ਉੱਥੇ ਇਹ 10 ਮਈ ਨੂੰ ਪਹੁੰਚ ਗਿਆ, ਸੋਰੀ, 26 ਮਈ ਨੂੰ ਪਹੁੰਚ ਗਿਆ ਜੀ। ਮਤਲਬ 10 ਦਿਨ ਇਹ ਐਡਵਾਂਸ ਉੱਥੇ ਵੀ ਚੱਲ ਰਿਹਾ। ਅਸੀਂ ਇੱਕ ਐਵਰੇਜ ਕੱਢੀ ਜਾਵੇ ਤਾਂ ਪੰਜਾਬ ਦੇ ਵਿੱਚ 30 ਜੂਨ ਦੀ ਇਸ ਦੀ ਉਮੀਦ ਦੱਸੀ ਗਈ ਹੈ। ਅਗਰ ਅਸੀਂ 10 ਦੀ ਜਗ੍ਹਾ 7 ਦਿਨ, 8 ਦਿਨ ਮੰਨ ਕੇ ਚੱਲੀਏ ਤਾਂ ਇੱਕ ਹਫ਼ਤਾ ਪਹਿਲਾਂ ਪੂਰੇ ਪੂਰੇ ਤਰੀਕੇ ਨਾਲ ਪੰਜਾਬ ਦੇ ਵਿੱਚ ਮੌਨਸੂਨ ਆਉਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਜੋ ਵੀ ਇਹਦੇ ਪ੍ਰਤੀ ਅਪਡੇਟਸ ਹੋਣਗੀਆਂ, ਉਹ ਲਗਾਤਾਰ ਵੀਡੀਓ ਤੁਹਾਡੇ ਤੱਕ ਲਿਆਉਂਦੇ ਰਵਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ, ਤਾਂ ਕਿ ਜੋ ਵੀ ਨੋਟੀਫਿਕੇਸ਼ਨ ਹੋਵੇ, ਮੌਸਮ ਦੀ ਕੋਈ ਵੀ ਅਪਡੇਟ ਹੋਵੇ, ਤੁਹਾਡੇ ਤੱਕ ਪਹੁੰਚਦੀ ਰਹੇ। ਬਣੇ ਰਹੋ ਚੈਨਲ ਦੇ ਉੱਪਰ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਜੀ।